ਸੰਗਰੂਰ ਦੇ Dhuri ਵਿੱਚ ਬੱਸ ਸਟੈਂਡ ਰੋਡ ਤੇ ਮੌਜੂਦ ਮੁੱਖ ਬਾਜ਼ਾਰ ਵਿੱਚ ਦੀਵਾਲੀ ਦੀ ਦੁਪਹਿਰ ਪਟਾਖਿਆਂ ਦੇ ਸਟਾਲ ਨੂੰ ਅੱਗ ਲੱਗ ਗਈ, ਜਿਸ ਨਾਲ ਦੋ ਦੁਕਾਨਾਂ ਸੜ ਕੇ ਸੁਆਹ ਹੋ ਗਈਆਂ। ਦੁਕਾਨਾਂ ਵਿੱਚ ਅੱਗ ਲੱਗਣ ਕਾਰਨ ਲੱਖਾਂ ਦਾ ਨੁਕਸਾਨ ਹੋ ਗਿਆ। ਹਾਲਾਂਕਿ ਘਟਨਾ ਵਿੱਚ ਕਿਸੇ ਜਾਨੀ ਨੁਕਸਾਨ ਦੀ ਖਬਰ ਨਹੀਂ ਹੈ। ਤਾਰ ਵਿੱਚ ਸ਼ਾਰਟ ਸਰਕਿਟ ਨੂੰ ਇਸ ਘਟਨਾ ਦਾ ਕਾਰਨ ਮੰਨਿਆ ਜਾ ਰਿਹਾ ਹੈ। ਘਟਨਾ ਵੇਲੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ, ਜਿਸ ਕਾਰਨ ਲੋਕਾਂ ਵਿੱਚ ਰੋਸ ਵੀ ਵੇਖਣ ਨੂੰ ਮਿਲਿਆ। ਇਸ ਬਾਜ਼ਾਰ ਦੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਇਹ ਘਟਨਾ ਕੋਈ ਨਵੀਂ ਨਹੀਂ ਹੈ। ਇਹਨਾਂ ਦਾ ਇਲਜ਼ਾਮ ਹੈ ਕਿ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਚੁੱਕੀਆਂ ਨੇ, ਪਰ ਪ੍ਰਸ਼ਾਸਨ ਨੇ ਕਦੇ ਵੀ ਸਾਰ ਨਹੀਂ ਲਈ। ਹਾਲਾਂਕਿ ਇੱਕ ਵਾਰ ਅਜਿਹੀ ਘਟਨਾ ਵਾਪਰੀ ਸੀ ਤਾਂ ਉਪ ਮੁੱਖ ਮੰਤਰੀ ਨੇ ਪੀੜਤਾਂ ਨੂੰ ਮੁਆਵਜ਼ੇ ਦਾ ਐਲਾਨ ਕੀਤਾ, ਜੋ ਕਿ ਹਾਲੇ ਤੱਕ ਦਿੱਤਾ ਵੀ ਨਹੀਂ ਗਿਆ। ਇਸ ਤੋਂ ਇਲਾਵਾ ਦੁਕਾਨਦਾਰਾਂ ਨੇ ਆਪਣੀ ਫਾਇਰ ਬ੍ਰਿਗੇਡ ਦੀ ਮੰਗ ਨੂੰ ਵੀ ਦੁਹਰਾਇਆ।
ਇਹ ਉੱਪਰੋਂ ਤਾਰ ਜੀ ਇੱਕ ਨਾਰ ਵਾਂਗੂ ਤਾਰ ਚੱਲੀ ਹੈ, ਜਮਾਂ ਹੀ ਮਤਲਬ ਅੱਗੇ ਗਿਰੀ ਹੈ ਉੱਪਰੋਂ। ਉੱਪਰ ਤਾਰ ਜਾ ਰਹੀ ਹੈ ਨਾ ਜਿਹੜੀ, ਇਹ ਸਾਰ ਸਪਾਰੀਆਂ ਐ ਗਿਰ ਗਈ ਕਲੱਚ ਬਸ। ਉੱਥੇ ਹੀ ਮੈਂ ਖੜਾ ਸੀ, ਉੱਥੇ ਹੀ ਸਾਰੇ ਆਲੇ ਦੁਆਲੇ ਬੰਦੇ ਖੜੇ ਸੀ, ਭੱਜੇ ਦਮਾਦਮ ਬਸ।
ਵੀ ਸਾਨੂੰ ਸਾਡਾ ਮੁਆਵਜ਼ਾ ਮਿਲਣਾ ਚਾਹੀਦਾ ਜਿਹੜਾ ਸਾਡਾ ਨੁਕਸਾਨ ਹੋਇਆ।
ਇਸ ਤਰ੍ਹਾਂ ਦੀਆਂ ਮੰਦਭਾਗੀ ਘਟਨਾ ਪਹਿਲਾਂ ਵੀ ਸਾਡੇ ਸ਼ਹਿਰ ਦੇ ਵਿੱਚ ਬਹੁਤ ਵਾਰੀ ਹੋ ਚੁੱਕੀਆਂ ਨੇ, ਜਿਸ ਦਾ ਮੌਕੇ ਦੇ ਉੱਤੇ ਡਿਪਟੀ ਸੀਐਮ ਸਾਹਿਬ ਨੇ ਵੀ ਮੌਕਾ ਦੇਖਿਆ, ਉਸ ਦਾ ਮੁਆਵਜ਼ੇ ਦਾ ਐਲਾਨ ਵੀ ਕਰਕੇ ਗਏ ਸੀ, ਲੇਕਿਨ ਉਸ ਮੁਆਵਜ਼ੇ ਦੇ ਐਲਾਨ ਨੂੰ ਛੱਡ ਕੇ ਬਹੁਤ ਵਾਰੀ ਸ਼ਹਿਰ ਦੇ ਲੋਕਾਂ ਨੇ ਫਾਇਰ ਬ੍ਰਿਗੇਡ ਦੀ ਮੰਗ ਕੀਤੀ ਹੈ। ਹਮੇਸ਼ਾ ਉਸ ਮੰਗ ਨੂੰ ਅਣਗੌਲੇ ਕਰਦੇ ਹੋਏ ਨਾ ਕਦੇ ਅੱਜ ਤੱਕ ਮੁਆਵਜ਼ਾ ਮੁਆਵਜ਼ਾ ਮਿਲਿਆ, ਨਾ ਫਾਇਰ ਬ੍ਰਿਗੇਡ ਦੀ ਮੰਗ, ਜੋ ਇੰਨਾ ਚਿਰ ਲੰਬੇ ਸਮੇਂ ਤੋਂ ਸਾਡੇ ਸ਼ਹਿਰ ਦੇ ਵਿੱਚ ਜੋ ਨੁਕਸਾਨ ਫਾਇਰ ਬ੍ਰਿਗੇਡ ਦੇ ਨਾਲ ਅੱਗ ਦੇ ਨਾਲ ਹੁੰਦਾ, ਨਾ ਕਦੇ ਫਾਇਰ ਬ੍ਰਿਗੇਡ ਮਿਲੀ ਹੈ।
ਦੁਕਾਨਦਾਰਾਂ ਵਿੱਚ ਇਹ ਵੀ ਰੋਸ ਹੈ ਕਿ ਸ਼ਹਿਰ ਵਿੱਚ ਪਟਾਖੇ ਵੇਚਣ ਦੀ ਮਨਾਹੀ ਹੋਣ ਦੇ ਬਾਵਜੂਦ ਵੀ ਇੱਥੇ ਪਟਾਖੇ ਵਿਕ ਰਹੇ ਨੇ, ਜਿਸ ਨੂੰ ਲੈ ਕੇ ਨਗਰ ਕੌਂਸਲ ਦੀ ਭੂਮਿਕਾ ਤੇ ਵੀ ਸਵਾਲ ਚੁੱਕੇ ਜਾ ਰਹੇ ਨੇ।
ਕਿੱਥੇ ਨੇ ਸਾਡਾ ਪ੍ਰਸ਼ਾਸਨ ਜਿਹੜਾ ਕਹੇ ਵੀ ਅਸੀਂ ਜ਼ਿੰਮੇਵਾਰ ਹਾਂ? ਇਹ ਘਟਨਾ ਪਹਿਲੀ ਵਾਰੀ ਨਹੀਂ ਹੋਈ, ਬਹੁਤ ਵਾਰੀ ਹੋ ਚੁੱਕੀ, ਪ੍ਰਸ਼ਾਸਨ ਦੀ ਅਣਗਹਿਲੀ ਨਾਲ ਹੋਈ ਹੈ। ਕੀ ਮਿਊਨਿਸਪੈਲਿਟੀ ਨੇ ਲਾਇਸੈਂਸ ਦਿੱਤੇ ਪਟਾਕੇ ਵਾਲਿਆਂ ਨੂੰ? ਨਹੀਂ ਦਿੱਤੇ, ਤਾਂ ਕੌਣ ਜ਼ਿੰਮੇਵਾਰ ਹੈ? ਯੂ ਐਸ ਐਮ ਕਿੱਥੇ ਹੈ? ਪ੍ਰਧਾਨ ਸਾਡਾ ਕਿੱਥੇ ਹੈ? ਨਾ ਸਿਰਫ ਲੁੱਟਣ ਖਾਣ ਤੱਕ ਮਤਲਬ ਹੈ, ਹੋਰ ਕਿਸੇ ਨੂੰ ਕੋਈ ਮਤਲਬ ਨਹੀਂ। ਸਾਡੀ ਜਨਤਾ ਕਦੇ ਵੀ ਬਾਗੀ ਹੋ ਸਕਦੀ ਹੈ, ਕਦੇ ਵੀ ਇਹਨਾਂ ਗੱਲਾਂ ਨੂੰ ਹੱਥ ਪਾ ਸਕਦੀ ਹੈ। ਇਸ ਲਈ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਆਪਦੇ ਆਪ ਨੂੰ ਸੰਭਾਲੋ।